ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੀ ਹੋਵੋਗੇ। ਤੇ ਹਾਂਜੀ, ਤੁਸੀਂ ਸਾਰਿਆਂ ਨੇ ਕਮੈਂਟ ਕੀਤਾ ਸੀ ਕਿ ਜਿਹੜਾ ਸੌਂਫ ਤੇ ਇਲਾਚੀ, ਜਿਵੇਂ ਆਪਾਂ ਨੂੰ ਘਬਰਾਹਟ ਹੁੰਦੀ ਹੈ ਤੇ ਘਬਰਾਹਟ ਉਹਦੇ ਨਾਲ ਚਬਾਣ ਨਾਲ, ਖਾਣ ਨਾਲ ਆਪਣੇ ਘਬਰਾਹਟ ਰੁਕ ਜਾਂਦੀ। ਤੇ ਕਮੈਂਟ ਇਹ ਵੀ ਆਇਆ ਸੀ ਕਿ ਰਾਤ ਨੂੰ ਕੀ ਕਰਾਂਗੇ? ਹਾਂਜੀ, ਰਾਤ ਨੂੰ ਆਪਾਂ ਖਾ ਕੇ ਜੇ ਘਬਰਾਹਟ ਰੁਕ ਗਈ ਤੇ ਫਿਰ ਆਪਾਂ ਸੁਬਹ ਵੀ ਡਾਕਟਰ ਕੋਲ ਜਾ ਸਕਦੇ ਹਾਂ, ਤੇ ਜੇ ਨਹੀਂ ਰੁਕੀ ਤਾਂ ਫਿਰ ਆਪਾਂ ਨੂੰ ਤੁਰੰਤ ਹੀ ਡਾਕਟਰ ਦੇ ਕੋਲ ਜਾਣਾ ਚਾਹੀਦਾ। ਤੇ ਆਪਾਂ ਰਾਤ ਨੂੰ ਵੀ ਖਾ ਸਕਦੇ ਹਾਂ, ਖਾ ਕੇ ਦੇਖਣਾ ਹੁੰਦਾ, ਆਪਾਂ ਨੂੰ ਫਰਕ ਪੈ ਗਿਆ ਤੇ ਫਿਰ ਆਪਾਂ ਰੁਕ ਸਕਦੇ ਹਾਂ, ਤੇ ਨਹੀਂ ਤਾਂ ਫਿਰ ਤੁਰੰਤ ਹੀ ਆਪਾਂ ਨੂੰ ਡਾਕਟਰ ਕੋਲ ਜਾਣਾ ਚਾਹੀਦਾ ਹੈ, ਹਾਰਟ ਵਾਲੇ ਦੇ। ਹਾਂਜੀ, ਸਾਡੀਆਂ ਗੱਲਾਂ ਚੰਗੀਆਂ ਲੱਗੀਆਂ, ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ। ਧੰਨਵਾਦ ਜੀ। ਦਬਾ ਸਕਦੇ ਹਾਂ, ਉਸ ਤੋਂ ਆਪਾਂ ਖਾ ਸਕਦੇ ਹਾਂ। ਤੇ ਕਹਿੰਦੇ ਰਾਤ ਨੂੰ ਵੀ ਵੀ ਕਮੈਂਟ ਆਇਆ ਸੀ ਵੀ ਰਾਤ ਨੂੰ ਵੀ ਆਪਾਂ ਖਾ ਸਕਦੇ ਹਾਂ। ਹਾਂਜੀ, ਜ਼ਰੂਰ ਰਾਤ ਨੂੰ ਖਾ ਸਕਦੇ ਜੇ। ਜੇ ਅਗਰ ਆਪਾਂ ਨੂੰ ਫਰਕ ਪੈਂਦਾ ਹੈ ਉਹਦੇ ਨਾਲ ਤੇ ਫਿਰ ਆਪਾਂ ਰਾਤ ਸੁਬਾਹ ਜਾ ਸਕਦੇ ਹਾਂ। ਜੇ ਅਗਰ ਫਰਕ ਨਹੀਂ ਪੈਂਦਾ ਤੇ ਫਿਰ ਆਪਾਂ ਨੂੰ ਤੁਰੰਤ ਹੀ ਹੋਸਪਿਟਲ ਜਾਣਾ ਚਾਹੀਦਾ, ਡਾਕਟਰ ਦੀ ਰਾਏ ਲੈਣੀ ਚਾਹੀਦੀ ਹੈ। ਤੇ ਅਣਗਹਿਲੀ ਕਈ ਵਾਰੀ ਨਾ ਕਰਿਆ ਕਰੋ ਤੇ ਤੁਰੰਤ ਹੀ ਕਿਸੇ ਵੱਡੇ ਹੋਸਪਿਟਲ ਜਾਂ ਡਾਕਟਰ ਵੱਡੇ ਕੋਲ ਜਾ ਕੇ ਸਲਾਹ ਲੈ ਸਕਦੇ ਹੋ। ਹਾਂਜੀ, ਜੇ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ। ਧੰਨਵਾਦ।